ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਆ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰਾਂਗੇ ਆਪਣੇ ਝੋਨੇ ਦੇ ਚੰਗੇ ਝਾੜ ਦੇ result ਦੇ ਵਾਸਤੇ। ਤੁਹਾਡੇ ਨਾਲ ਕੁਝ ਖਾਸ ਨੁਕਤੇ ਸਾਂਝੇ ਕਰਾਂਗੇ, ਕਿਉਂਕਿ ਬਹੁਤ ਕਿਸਾਨ ਵੀਰ ਬਹੁਤ ਗਲਤੀ ਕਰਦੇ ਆ, ਛੋਟੀ ਛੋਟੀਆਂ ਗਲਤੀਆਂ ਬਹੁਤ ਕਿਸਾਨ ਵੀਰ ਕਰਦੇ ਆ। ਤੇ ਅੱਜ ਆਪਾਂ ਤੁਹਾਨੂੰ ਯੂਰੀਏ ਦੇ ਬਾਰੇ ਦੱਸਾਂਗੇ ਵੀ ਕਿੰਨੇ ਦਿਨਾਂ ਦੇ ਵਿੱਚ ਆਪਾਂ ਪੂਰਾ ਕਰਨਾ ਹੈ ਤੇ ਕਿਹੜੀ ਵੈਰਾਈਟੀ ਦੇ ਵਿੱਚ ਕਿੰਨੇ ਦਿਨਾਂ ਤੇ, ਤੇ ਕਿਹੜੀ ਵੈਰਾਈਟੀ ਦੇ ਵਿੱਚ ਕਿੰਨੇ ਦਿਨਾਂ ਤੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਆਪਣੀ ਵੀਡੀਓ ਨੂੰ। ਤੇ ਕਰਦੇ ਆ ਫਿਰ ਆਪਾਂ ਵੀਡੀਓ ਸ਼ੁਰੂ। ਤੇ ਹੁਣ ਜਿਹੜਾ ਯੂਰੀਆ ਏ, ਬਹੁਤ ਮੇਰੇ ਕਿਸਾਨ ਵੀਰ ਬਹੁਤ ਛੇਤੀ ਪੂਰਾ ਕਰ ਦਿੰਦੇ ਆ। ਬਹੁਤ ਕਿਸਾਨ ਵੀਰ 25 ਦਿਨ ਦੇ ਵਿੱਚ ਯੂਰੀਆ ਪੂਰਾ ਕਰ ਦਿੰਦੇ ਆ ਤੇ ਬਹੁਤ ਕਿਸਾਨ ਵੀਰ 30 ਦਿਨ ਦੇ ਵਿੱਚ ਯੂਰੀਆ ਕਰ ਦਿੰਦੇ ਆ ਪੂਰਾ। ਪਰ ਆਪਾਂ ਨੂੰ ਕਿਸਮ ਦੇ ਹਿਸਾਬ ਦੇ ਨਾਲ ਯੂਰੀਆ ਫਸਲ ਦੇ ਵਿੱਚ ਪੂਰਾ ਕਰਨਾ ਚਾਹੀਦਾ। ਜਿਵੇਂ ਹੁਣ ਤੁਸੀਂ ਦੇਖ ਲਓ, PR 126 ਹੈ, ਇਹਦੇ ਵਿੱਚ ਯੂਰੀਆ ਪਹਿਲਾਂ ਜ਼ਰੂਰ ਹੁੰਦਾ ਏ ਪੂਰਾ ਹੋਰ ਵੈਰਾਈਟੀ ਦੇ ਨਾਲੋਂ, ਯਾਨੀ ਕਿ ਆਪਾਂ ਐਂ ਨਹੀਂ ਕਰ ਸਕਦੇ ਵੀ 25 ਦਿਨ ਦੇ। ਤੇ ਇਹਦਾ ਟਾਈਮ ਨੋਟ ਕਰ ਲਓ, ਆਪਾਂ ਜਿਹੜਾ ਇਹਦਾ ਯੂਰੀਆ ਏ ਉਹ 30 ਤੋਂ ਲੈ ਕੇ 32 ਦਿਨ ਦੇ ਵਿੱਚ ਵਿੱਚ ਆਪਾਂ ਚਾਹੇ ਤਿੰਨ ਕਿਸ਼ਤਾਂ ਕਰ ਲਓ, ਚਾਹੇ ਚਾਰ ਕਿਸ਼ਤਾਂ ਕਰ ਲਓ, ਉਹ ਤਿੰਨ ਜਾਂ ਚਾਰ ਕਿਸ਼ਤਾਂ ਆਪਾਂ 30 ਤੋਂ 32 ਦਿਨ ਦੇ ਵਿੱਚ ਪੂਰੀਆਂ ਕਰ ਦੇਣੀਆਂ। ਹੁਣ ਆਹ ਆਪਣੀ ਵੈਰਾਈਟੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਇਹ ਆਪਣੀ 25, ਇਹ 30 ਦਿਨਾਂ ਦੀ ਹੋਣੀ ਹੈ, 28 ਦਿਨ ਦੀ ਹੋ ਗਈ। ਤੇ ਹੁਣ ਜਿਹੜਾ ਯੂਰੀਆ ਇਹਦੇ ਵਿੱਚ ਆਪਾਂ ਹੁਣ ਪਾਣੀ ਸੁਕਾ ਕੇ ਜਮਾਂ ਹੀ, ਵੀ ਧਰਤੀ ਦੇ ਵਿੱਚ ਪਾਣੀ ਨਾ ਹੋਵੇ ਜਮਾਂ ਹੀ, ਤੀਜਾ ਯੂਰੀਆ ਆਪਾਂ ਤਾਂ ਖੇਤ ਨੂੰ ਦੇਣਾ ਹੈ। ਖੇਤ ਦੇ ਵਿੱਚ ਪਾਣੀ ਨਾ ਹੋਵੇ ਜਮਾਂ ਵੀ। ਅਸੀਂ ਦੂਜਾ ਯੂਰੀਆ ਵੀ ਇਹਨੂੰ ਇੱਕ ਨਹੀਂ ਦਿੱਤਾ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਬੂਝਾ ਦੇਖੋ ਵੈਰਾਈਟੀ ਦਾ, ਧਰਤੀ ਐਨ ਢਕਿਆ ਜੀ। ਤੇ ਨੇੜੇ ਤੋਂ ਵੀ ਦਿਖਾ ਦਿੰਦੇ ਆ ਤੁਹਾਨੂੰ ਬੂਝਾ, ਦੇਖੋ ਲੈ, ਮੇਰੇ ਹਿਸਾਬ ਨਾਲ 20-20 ਤੋਂ ਪਾਰੇ ਆ ਡੱਕੇ, ਸਾਰੇ ਡੱਕੇ ਗਿਣ ਕੇ ਵੀ ਦਿਖਾ ਦੂਗੇ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਆਪਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੀ ਨੂੰ। ਤੇ ਜਿਹੜੀ ਹੁਣ 110 ਹੋ ਗਈ, PR 131 ਹੋ ਗਈ, ਲੰਬੇ ਸਮੇਂ ਵਾਲੀ ਵੈਰਾਈਟੀ ਹੈ, ਉਹਦਾ ਯੂਰੀਆ ਆਪਾਂ 35 ਤੋਂ 40 ਦਿਨ ਦੇ ਵਿੱਚ ਪੂਰਾ ਕਰਨਾ ਹੈ। ਤੇ ਜਿਹੜੀ ਅਗੇਤੀਆਂ ਕਿਸਮਾਂ ਹੈ, ਹਾਈਬ੍ਰਿਡ ਕੋਈ ਵੀ ਹੋ ਗਈ ਆ, ਤੇ ਉਹਦਾ ਆਪਾਂ ਯੂਰੀਆ ਕਰ ਦੇਣਾ ਹੈ 30 ਤੋਂ 32 ਦਿਨ ਦੇ ਵਿੱਚ ਪੂਰਾ। ਤੇ ਇਹ ਗੱਲ ਨੋਟ ਕਰ ਲਿਓ, ਜੇ ਤੁਸੀਂ ਇਹ ਹਿਸਾਬ ਨਾਲ ਚੱਲੂਗੇ, ਛੋਟੀ ਛੋਟੀ ਗਲਤੀਆਂ ਕਰੂਗੇ, ਤਾਂ ਆਪਣਾ ਝਾੜ ਪ੍ਰੋਪਰ ਨਹੀਂ ਆਉਂਦਾ। ਆਪਾਂ ਨੂੰ ਦੇਖ ਕੇ ਚੱਲਣਾ ਪੈਂਦਾ ਹੈ, ਜਿਹਦੇ ਕਰਕੇ ਆਪਣਾ ਝਾੜ ਵੀ ਵਧੀਆ ਆਵੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ 'ਚ ਵੀ ਆਪਣੀਆਂ ਦੇਖਣ ਦੇ ਲਈ।